ਮੇਰੀ ਹਾਲਤ ਹੈ ਨਹੀਂ ਸੀ, ਇਹਨਾਂ ਨੇ ਹੈਂਡਲ ਕੀਤਾ। ਉਹਦੇ ਬਾਅਦ ਮੈਨੂੰ
ਕੋਈ ਬੰਦਿਆਂ ਦਾ ਹੁਲੀਆ ਯਾਦ ਹੈ?
ਤਕਰੀਬਨ 25-30 ਸਾਲ ਦੇ ਲੜਕੇ ਸੀਗੇ ਸਰ ਉਹ।
ਦੋ?
ਤਿੰਨ ਕੁ ਸੀਗੇ ਗੇ, ਲੰਬੇ ਜਿਹੇ।
ਲੰਬੇ 6 ਫੁੱਟ ਦੇ ਹੋਣਗੇ ਕਿ ਘੱਟ?
5, 8, 6 ਦੇ ਕਰੀਬ ਤੋਂ ਹੋਣਗੇ।
ਰੰਗ ਕਿਦਾਂ ਦਾ, ਤੁਹਾਡੇ ਵਰਗਾ ਕਿ ਗੋਰਾ? ਜੀ ਵਾਲੀ
ਡਿੱਗੀ ਆ ਰਹੀ ਸੀਗੀ। ਉਹ ਇਹ ਵੀ ਕਹਿ ਰਹੇ ਸੀ, ਉਹਨਾਂ ਨੇ ਮੇਰੇ ਮੂੰਹ ਤੇ ਕੱਪੜਾ ਪਾਤਾ, ਇਹਨੂੰ ਡਿੱਗੀ ਸੁੱਟ ਦਿਓ।
ਅੱਛਾ।
ਉਹਨਾਂ ਨੇ ਵਿੱਚ ਦੋ ਤਿੰਨ ਵਾਰ ਇਹ ਵਰਡ ਯੂਜ਼ ਕੀਤਾ ਵੀ ਇਹਨੂੰ ਡਿੱਗੀ ਸੁੱਟ ਦਿਓ।
ਅੱਛਾ, ਇਕੱਲੇ ਕਿੰਨੇ ਪੈਸੇ ਪਾਉਂਦੇ ਸੀ?
ਫੋਨ ਸੀਗਾ ਸਰ, ਉਹਦੇ ਫੋਨ ਦੇ ਵਿੱਚ ਕੁਛ ਉਹ ਸੀਗਾ ਐਪਸ।
ਸਵੇਰ ਦੀ ਇਹ ਵਾਰਦਾਤ ਹੈਗੀ ਹੈ। ਇਹ ਜੇ ਪ੍ਰੋਫੈਸਰ ਜਿਹੜੇ ਹੈਗੇ ਲੋਕਲ ਰਾਮਪੁਰਾ ਫੂਲ ਦੇ ਰਹਿਣ ਵਾਲੇ ਹੈਗੇ ਆ। ਸਵੇਰੇ ਜਦੋਂ ਘਰੋਂ ਤਕਰੀਬਨ 6 ਵਜੇ ਸੈਰ ਤੇ ਗਏ ਸੀ, ਇਹਨਾਂ ਨੇ ਸੈਰ ਕਰਦੇ ਨੇ, ਇਹ ਸਕੂਟਰੀ ਤੇ ਗਏ ਸੀ। ਇਹਨਾਂ ਨੇ ਫਿਰ ਸਕੂਟਰੀ ਇੱਕ ਟੀ ਪੁਆਇੰਟ ਤੇ ਲਾ ਕੇ ਆਪਦੇ ਤੇ ਜਦੋਂ ਸੈਰ ਕਰਦੇ ਪਏ ਸੀ ਤੇ ਇੱਕ ਤਕਰੀਬਨ ਦੋ ਤੋਂ ਤਿੰਨ ਵਿਅਕਤੀ ਦੱਸਦੇ ਨੇ ਜਿਹੜੇ ਚਿੱਟੀ ਕਾਰ ਤੇ ਆਏ ਤੇ ਇਹਨਾਂ ਨੂੰ ਉਹਨਾਂ ਨੇ ਫਿਰ ਜਾਣੀ ਕਿ ਉੱਥੇ ਕਿਡਨੈਪ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਤੇ ਨਾਲ ਲੈ ਗਏ ਨੇ। ਕੁੱਟਮਾਰ ਉਹਨਾਂ ਦੀ ਕਰਦੇ ਰਹੇ ਨੇ। ਇਹਨਾਂ ਦੇ ਫੋਨ ਸੀ ਇਹਨਾਂ ਕੋਲ, ਉਹਦਾ ਪਾਸਵਰਡ ਪੁੱਛਦੇ ਰਹੇ ਆ, ਪੈਸੇ ਟਰਾਂਸਫਰ ਕਹਿੰਦੇ ਆ ਕਿ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਕਿਉਂਕਿ ਇਹਨਾਂ ਕੋਲ ਯੋਨੋ ਐਪ ਹੈਗੀ ਸੀ ਤੇ ਇਹ ਚੀਜ਼ਾਂ ਸਾਰੀਆਂ। ਫਿਰ ਇਹਨਾਂ ਨੂੰ ਅਲਟੀਮੇਟਲੀ ਇੱਕ ਜਗ੍ਹਾ ਡ੍ਰੌਪ ਕਰਕੇ ਤੇ ਉਹ ਚਲੇ ਗਏ ਆ। ਹੁਣ ਸਾਨੂੰ ਇਹ ਪਤਾ ਲੱਗਾ ਜੀ, ਅਸੀਂ ਜਾਣੀ ਕਿ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਤੇ ਸਾਡੀਆਂ ਜਿਹੜੀਆਂ ਟੀਮਾਂ ਲੱਗ ਉਹ ਕੰਮ ਤੇ ਲੱਗ ਗਈਆਂ ਨੇ ਤੇ ਤਾਂ ਜੋ ਇਸ ਨੂੰ ਇਹ ਛੇਤੀ ਛੇਤੀ ਕਰੈਕ ਕਰ ਲਈਏ।
ਕੰਡੀਸ਼ਨ ਕਿਵੇਂ ਹੈ ਪ੍ਰੋਫੈਸਰ ਦੀ? ਕੀ ਨਾਮ ਨੂੰ ਇਹਦਾ ਸਰ?
ਇਹ ਕ੍ਰਿਸ਼ਨ ਹੈਗੇ ਜੀ, ਮਿਸਟਰ ਕ੍ਰਿਸ਼ਨ, ਤੇ ਕੰਡੀਸ਼ਨ ਡਾਕਟਰ ਦੇਖੋ ਸੱਟਾਂ ਤੇ ਲੱਗੀਆਂ ਹੈਗੀਆਂ ਇਹਦੇ ਇੱਕ ਸ਼ੋਲਡਰ ਤੇ, ਜਾਣੀ ਕਿ ਕੁੱਟਮਾਰ ਤੇ ਜ਼ਿਆਦਾ ਕੀਤੀ ਉਹਨਾਂ ਨੇ, ਕੁੱਟਿਆ ਹੈਗਾ, ਬਲੰਟ ਵੈਪਨ ਨਾਲ ਕੁੱਟਿਆ ਹੈਗਾ ਤੇ ਜਿਹੜੀ ਕਿ ਕਹਿੰਦੇ ਸਿਰ 'ਚ ਵੀ ਹਲਕੀ ਜਿਹੀ, ਜਿੱਦਾਂ ਡਾਕਟਰ ਨੇ ਕਿਹਾ ਇਹ ਹੈਗਾ, ਥੋੜੀ ਜਿਹੀ ਹੈਗੀ ਹੈ ਬਟ ਮਾਈਨਰ ਹੈ ਤੇ ਫਿਰ ਇਹਦੇ ਸ਼ੋਲਡਰ ਤੇ ਵੀ ਫ੍ਰੈਕਚਰ ਦੱਸਿਆ ਜਾ ਰਿਹਾ।
ਸਰ, ਕਿੰਨੇ ਬੰਦੇ ਦੱਸ ਰਿਹਾ ਤੇ ਕਿੱਥੇ ਸਿੱਟੇ ਗਏ ਉਹਨੂੰ?
ਇਹ ਦੋ ਤੋਂ ਤਿੰਨ ਬੰਦੇ ਦੱਸ ਰਹੇ ਹੈਗੇ ਆ ਤੇ ਇਹਨਾਂ ਨੂੰ ਕਿ ਪਿੰਡ ਖਿਆਲੀ ਕਲਾਂ ਦੇ ਜਿਹੜੇ ਹੈਗੇ ਸਰਪੰਚ ਸਾਹਿਬ, ਉਹਨਾਂ ਦੇ ਅਲਟੀਮੇਟਲੀ ਕਿਸੇ ਰਾਹਗੀਰ ਨੇ ਉੱਥੇ ਤੱਕ ਜਿਹੜਾ ਹੈਗਾ ਪਹੁੰਚਾਤਾ। ਉਹਨਾਂ ਨੇ ਗਾਂਹ ਇਹਨਾਂ ਦੇ ਘਰਦਿਆਂ ਨੂੰ ਦੱਸਿਆ ਹੈਗਾ, ਉਹ ਫਿਰ ਇੱਥੇ ਮੈਕਸ ਲਿਆ ਇਹਨਾਂ ਨੂੰ।